ਪਾਣੀ ਦੀ ਸਪੀਡ ਦੇਖੋ ਤੁਸੀਂ, ਪਾਣੀ ਬਹੁਤ ਤੇਜ਼ੀ ਦੇ ਨਾਲ ਪਿੰਡ ਦੇ ਵਿੱਚ ਫਿਰ ਰਿਹਾ ਹੈ।
ਬਾਈ ਜੀ, ਆਪਾਂ ਇੱਥੋਂ ਵੱਧ ਤੋਂ ਵੱਧ 10 ਕਿੱਲੇ ਜਾ ਸਕਦੇ ਅੱਗੇ, ਉਦੋਂ ਅੱਗੇ ਤਾਂ ਬਿਲਕੁਲ ਪੈਲੀ ਵੀ ਬਰਬਾਦ ਹੋ ਗਈ ਆ, ਰੇਤਾ ਪੈ ਗਈ ਆ।
ਅੱਛਾ, ਇਸ ਤੋਂ ਅੱਗੇ ਦਰਿਆ ਹੈ ਜੀ ਫਿਰ?
ਨਹੀਂ, ਦਰਿਆ ਤਾਂ ਬਹੁਤ ਦੂਰ ਆ, ਇੱਥੇ ਪੈ ਗਿਆ ਦਰਿਆ, ਮਤਲਬ ਢੰਨ ਪੈ ਗਈ ਆ।
ਨਹੀਂ, ਦਰਿਆ ਹੈ ਨਹੀਂ ਸੀ, ਪਰ ਰੂਪ ਹੀ ਦਰਿਆ ਦਾ ਧਾਰਿਆ ਨਾ, ਇਹ ਤੋਂ ਗਾਂਹ ਅੱਗੇ ਆਪਾਂ ਜਾ ਨਹੀਂ ਸਕਦੇ।
ਬਾਕੀ ਲੋਕਾਂ ਨੇ ਬੰਨ ਮਾਰੇ ਹੋਏ ਆਪਾਂ ਆਪਣੇ ਘਰਾਂ ਦੇ, ਦੇਖੋ ਬੰਨ ਮਾਰ ਕੇ ਪਾਣੀ ਨੂੰ ਡੱਕਿਆ ਹੋਇਆ।
ਆਹ ਸਾਰਾ ਦਰਿਆ ਹੀ ਆ।
ਇਹ ਨਾਲ ਹੀ ਦੂਜੇ ਪਾਸੇ ਦਰਿਆ ਹੀ ਆ। ਹਾਂਜੀ,
ਆ ਵੀ ਆਪਾਂ ਖੰਭੇ ਤੋਂ ਅੱਗੇ ਜਾਇਆ ਨਹੀਂ ਜਾਣਾ, ਅੱਗੇ ਦਰਿਆ ਹੀ ਆ।
ਆਹ ਵੇਖੋ ਧਿਆਨ।
ਅੱਛਾ ਜੀ,
ਹਾਂਜੀ
ਆਹ ਖੰਭੇ ਤੋਂ ਅੱਗੇ ਨਹੀਂ ਜਾਇਆ ਜਾਣਾ ਜੀ,
ਨਾ ਜੀ ਨਾ, ਅੱਗੇ ਨਹੀਂ ਜਾਇਆ ਜਾਣਾ।
ਡੁੱਬ ਜਾਊਗਾ ਜੀ ਪੂਰੇ?
ਹਾਂਜੀ ਹਾਂਜੀ, ਅੱਗੇ ਬਹੁਤ ਡੂੰਘਾ, ਬਹੁਤ ਡੂੰਘਾ ਪਾਣੀ ਇੱਥੇ, ਕਮ ਤੋਂ ਕਮ 15 ਫੁੱਟ ਡੂੰਘਾ ਪਾਣੀ ਹੈ ਇਸ ਤੋਂ ਅੱਗੇ।
ਹਾਂਜੀ, ਬੱਲੇ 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 ਬੱਲੇ, 15 ਫੁੱਟ ਹੈ ਪਾਣੀ ਇੱਧਰ। ਮੈਨੂੰ ਪੈਂਟ ਵੀ ਉੱਪਰ ਚੱਕਣੀ ਪੈਣੀ। ਹਾਂ, ਡੂੰਘਾ ਪਾਣੀ ਜ਼ਿਆਦਾ ਇੱਧਰ ਹੈ ਨਾ, ਵੱਧ ਰਿਹਾ ਜੀ ਪਾਣੀ, ਵੱਧ ਰਿਹਾ ਇੱਧਰ।
ਅੱਗੇ ਲੰਘ ਜਾਓ ਘਰੇ ਜਾ।
ਸੋ ਕੱਚਾ ਘਰ ਹੈ ਤੇ ਬਾਲਿਆਂ ਦੀਆਂ ਛੱਤਾਂ। ਇਹ ਬਾਈ ਤੇੜ,
ਹਾਂਜੀ ਹਾਂਜੀ,
ਹਾਂਜੀ, ਆ ਤੇੜਾ ਜੀ ਆਵੇ ਇੱਧਰ ਵੀ ਆਈ।
ਇਹ ਕਦੋਂ ਆਈਆਂ ਤੇੜਾਂ?
ਪਾਣੀ ਚ ਆਈਆਂ।
ਸੋ ਬੈੱਡ ਵਗੈਰਾ ਵੀਰ ਹੋਰਾਂ ਨੇ ਆਪਣੇ ਸਾਰੇ, ਹਾਂਜੀ, ਕੰਧ ਮੈਂ ਦੇਖੀ ਉੱਤੇ ਰੱਖ ਲਿਆ। ਬੜੇ ਹਾਲਾਤ ਬਾਈ ਤਰਸਯੋਗ ਹੋਏ ਪਏ ਆ। ਤੇ ਕਿਵੇਂ ਗੁਜ਼ਾਰ ਰਹੇ ਹੋ ਜੀ ਫਿਰ?
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਬਹੁਤ ਔਖੇ ਆ।
ਕੋਈ ਆਇਆ ਪ੍ਰਸ਼ਾਸਨ ਵਾਲਾ?
ਕੋਈ ਨਹੀਂ ਆਇਆ ਜੀ। ਹਜੇ ਤਾਂ ਪਹਿਲਾਂ ਹੀ ਨਹੀਂ ਸਾਨੂੰ ਪਾਣੀ ਭੁੱਲਿਆ, ਦੂਰੀ ਯਾਰ ਫੇਰ ਆ ਗਿਆ।
ਫਸਲ ਬੀਜੀ ਰੁੜ ਗਈ, ਪਾਣੀ ਠੇਕੇ ਤੇ ਲਈ।
ਓਹੋ, ਕਿੰਨੀ ਕੁ ਭਾਜੀ?
5 ਕਿੱਲੇ ਨਰਮਾ ਲਾਇਆ, ਸਾਰਾ ਰੁੜ ਗਿਆ।
ਗਾਂਹ ਤੇ ਹੁਣ ਵੇਖੋ ਗਾੜੀ ਪਾਣੀ ਪਾਣੀ, ਸਾਰਾ ਦਰਿਆ ਹੀ ਆ ਜੀ।
ਪੂਰਾ ਦਰਿਆ ਚੱਲ ਰਿਹਾ।
ਸੋ ਫਿਰੋਜ਼ਪੁਰ ਦੇ ਵਿੱਚ ਇਸ ਵਕਤ ਬੇੜੀ ਦੇ ਵਿੱਚ ਪਹਿਲੀ ਇੱਕ ਮੁਲਾਕਾਤ ਤੁਹਾਨੂੰ ਦਿਖਾਈ ਸੀਗੀ, ਪਰ ਹੁਣ ਪਿੰਡ ਦੇ ਵਿੱਚ ਆ ਚੁੱਕੇ ਹਾਂ ਅਸੀਂ। ਫਤਿਹਗੜ੍ਹ ਸਭਰਾ ਦਾ ਜਿਹੜਾ ਬੰਨ ਪਾਰ ਦਾ ਏਰੀਆ ਹੈਗਾ ਔਰ ਅੱਗੇ ਅਸੀਂ ਵਧਦੇ ਹਾਂ। ਇਹ ਸੜਕ ਹੈ ਜੀ ਇੱਥੇ, ਪਰ ਹੁਣ ਨਦੀ ਦਾ ਰੂਪ ਲੈ ਗਈ ਆ।
ਹਾਂਜੀ।
ਇਹ ਪਾਣੀ ਇੰਨਾ ਹੀ ਸੀਗਾ ਕਿ ਪਾਣੀ ਦੀ ਘਟਿਆ?
ਨਹੀਂ ਸਰ ਜੀ, ਪਹਿਲਾਂ ਤਾਂ ਝੋਨਾ ਮਤਲਬ ਦਿਖ ਹੀ ਨਹੀਂ ਰਿਹਾ ਸੀ।
ਅੱਛਾ ਜੀ,
ਹਾਂ, ਕੱਲ੍ਹ ਦਾ ਕੁਛ ਡਾਊਨ ਹੋਇਆ ਵਾ।
ਅੱਛਾ।
ਹਾਂਜੀ, ਪਹਿਲਾਂ ਤਾਂ ਮੰਨ ਲਓ 4-5 ਦਿਨ ਤਾਂ ਝੋਨਾ ਦਿਖਿਆ ਹੀ ਨਹੀਂ ਬਿਲਕੁਲ ਹੀ, ਤੇ ਕੱਲ੍ਹ ਦਾ ਕੁਛ ਡਾਊਨ ਹੋਇਆ ਪਾਣੀ।
ਇਹ ਲਾਈਟ ਆ ਰਹੀ ਹੈ ਕਿ ਇਨਵਰਟਰ ਵਗੈਰਾ ਜੀ ਲੋਕਾਂ ਦਾ?
ਨਹੀਂ ਜੀ, ਲਾਈਟ ਚੱਲ ਰਹੀ ਹੈ। ਹਾਂਜੀ, ਲਾਈਟ ਚੱਲ ਰਹੀ ਹੈ।
ਠੀਕ ਹੈ ਜੀ। ਤਾਂ ਫਸਲਾਂ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਈਆਂ। ਬਾਈ ਜੀ, ਮੈਂ ਦੱਸਦਾ ਚਾਹੁੰਦਾ ਤੁਹਾਨੂੰ ਵੀ ਇਸ ਤੋਂ ਬਾਅਦ ਜਿਹੜੇ ਪਿੰਡ ਆਏ ਇੱਧਰ, ਉਹਨਾਂ ਦੇ ਵਿੱਚ 8-8 10-10 ਫੁੱਟ ਪਾਣੀ ਵੀ ਵੜ ਲਿਆ ਕਈ ਥਾਵਾਂ ਦੇ ਉੱਤੇ।
ਬਾਈ ਜੀ, ਆਪਾਂ ਇੱਥੋਂ ਵੱਧ ਤੋਂ ਵੱਧ 10 ਕਿੱਲੇ ਜਾ ਸਕਦੇ ਅੱਗੇ, ਉਦੋਂ ਅੱਗੇ ਤਾਂ ਬਿਲਕੁਲ ਪੈਲੀ ਵੀ ਬਰਬਾਦ ਹੋ ਗਈ ਆ, ਰੇਤਾ ਪੈ ਗਈ ਆ ਤੇ ਬਿਲਕੁਲ ਬਰਬਾਦ ਪੈਲੀ ਹੋ ਗਈ।
ਹਾਂਜੀ।
ਉਹਦੇ ਤਾਂ ਕਣਕ ਵੀ ਨਹੀਂ ਬੀਜੀ ਜਾ ਸਕਦੀ, ਝੋਨਾ ਤਾਂ ਹੋਣਾ ਹੀ ਕੀ ਆ, ਕਣਕ ਵੀ ਨਹੀਂ ਬੀਜੀ ਜਾਣੀ ਉਹਦੇ ਜੀ।
ਠੀਕ ਹੈ।
ਹਾਂਜੀ।
ਤੇ ਮਤਲਬ ਕਿ ਲੋਕਾਂ ਦੇ ਘਰ ਵੀ ਫਿਰ?
ਹਾਂਜੀ, ਘਰ ਵੀ ਬਰਬਾਦ ਹੋ ਗਏ ਜਿਹੜੇ ਇਸ ਤੋਂ ਅੱਗੇ ਆ ਨਾ ਘਰ, ਗੁਰਦੁਆਰਾ ਸਾਹਿਬ ਤੋਂ ਅੱਗੇ ਆ, ਉਹ ਤਾਂ 100% ਹੀ ਘਰ ਵੀ ਗਏ ਤੇ ਪੈਲੀ ਵੀ ਗਈ।
ਅੱਛਾ ਜੀ।
ਹਾਂਜੀ।
ਸੋ ਬਿਲਕੁਲ ਇਸ ਤੋਂ ਬਾਅਦ 10 ਕਿੱਲੇ ਕਹਿੰਦੇ ਆ ਵੀ ਟੱਪ ਕੇ ਬਹੁਤ ਜ਼ਿਆਦਾ ਨੁਕਸਾਨ ਹੈ, ਪਰ ਦਿਖਦਾ ਕੁਛ ਨਹੀਂ ਹੈ।
ਲੇਟ ਹੋ ਗਏ ਨਾ ਆਪਾਂ।
ਲਾਈਟ ਦੀ ਅੱਗੇ ਲਾਈਟ ਜਗਦੀ ਦੇਖ ਲਓ, ਉੱਥੋਂ ਤੱਕ ਉਦੋਂ ਅੱਗੇ ਤਾਂ ਦਰਿਆ ਆ ਗਿਆ ਨਾ।
ਅੱਛਾ, ਇਸ ਤੋਂ ਅੱਗੇ ਦਰਿਆ ਹੈ ਜੀ ਫਿਰ?
ਨਹੀਂ, ਦਰਿਆ ਤਾਂ ਬਹੁਤ ਦੂਰ ਆ, ਇੱਥੇ ਪੈ ਗਿਆ ਦਰਿਆ, ਮਤਲਬ ਢੰਨ ਪੈ ਗਈ ਆ।
ਨਹੀਂ, ਦਰਿਆ ਹੈ ਨਹੀਂ ਸੀ, ਪਰ ਰੂਪ ਹੀ ਦਰਿਆ ਦਾ ਧਾਰਿਆ ਨਾ, ਇਹ ਗਾਂਹ ਅੱਗੇ ਆਪਾਂ ਜਾ ਨਹੀਂ ਸਕਦੇ।
ਅੱਛਾ ਜੀ।
ਹਾਂਜੀ, ਉਹ ਬਸ ਲਾਸਟ ਹੀ ਆ ਜਿਹੜਾ ਆਪਣਾ ਇਹ ਪਿੰਡ ਆ। ਇਦੂ ਅੱਗੇ ਤਾਂ ਸਭ ਜਿੰਨੀਆਂ ਜ਼ਮੀਨਾਂ ਸਾਰੀਆਂ ਬਰਬਾਦ ਹੋ ਗਈਆਂ ਤੇ ਪਾਣੀ ਵੀ ਬਹੁਤ ਜ਼ਿਆਦਾ ਜਿਹੜਾ ਵਗ ਰਿਹਾ ਵਾ। ਹਾਂਜੀ,
ਕਿੰਨੇ ਪਿੰਡਾਂ ਨੂੰ ਲਗਭਗ ਮਾਰ ਪੈ ਗਈ ਹੈ ਜੀ?
ਇਹ ਜੀ ਹਿਸਾਬ ਨਾਲ ਇੱਧਰ ਤਿੰਨਾਂ ਪਿੰਡਾਂ ਨੂੰ ਐ ਸਾਹਮਣੇ ਜੇ ਗਿਣੀਏ ਫਤਿਹਗੜ੍ਹ ਸਭਰਾ ਪੈ ਗਿਆ।
ਨਹੀਂ ਨਹੀਂ, ਇਸ ਏਰੀਏ, ਇਸੇ ਬੈਲਟ ਦੇ ਲਗਭਗ 100 ਪਿੰਡ ਹੋਣਗੇ।
ਹਾਂਜੀ, 100 ਪਿੰਡ ਤੇ ਹੋਊਗਾ ਕਿ ਤਕਰੀਬਨ, ਮੰਨ ਲਓ ਇਹ ਹਰੀਕੇ ਹੈਡ ਤੋਂ ਲੈ ਕੇ ਤੇ 100 ਤੋਂ ਮੈਨੂੰ ਜ਼ਿਆਦਾ ਹੀ ਬਣ ਸਕਦਾ ਜੇ ਥੱਲੇ ਤੱਕ ਮਾਰ ਕੇ ਨਿਗਾਹ ਤੇ।
ਅੱਛਾ ਜੀ।
ਹਾਂਜੀ
ਸੋ ਬਿਲਕੁਲ ਇਹ ਮਾਰ ਝੱਲ ਰਹੇ ਨੇ ਲੋਕ। ਸੋ ਗੁਰਪ੍ਰੀਤ, ਅੱਗੇ ਦਿਖਾ ਦਿਓ ਯਾਰ, ਮੈਨੂੰ ਦਿਖਦਾ ਨਹੀਂ। ਇਹ ਫਿਰ ਲੋਕਾਂ ਨੇ ਜਿਹੜੇ ਨਵੇਂ ਘਰ ਪਾਏ ਆ, ਥੋੜ੍ਹੇ ਉੱਚੇ ਚੱਕ ਕੇ ਪਾਉਣ ਕਰਕੇ ਜੀ ਇਹ ਬਚਾ।
ਹਾਂਜੀ ਹਾਂਜੀ, ਤਾਂ ਫੇਰ ਤਾਂ ਹੀ ਬਚਾਅ ਜੀ, ਘਰ ਉੱਚੇ ਕਰਕੇ ਜਿਹੜੇ ਨਾ, ਜੇ ਜ਼ਿਆਦਾ ਪਾਣੀ ਵਧਿਆ ਤੇ ਫਿਰ ਤੇ ਘਰਾਂ 'ਚ ਵੀ ਵੜ ਜਾਣਾ ਵਾ, ਕਿਉਂਕਿ ਅਜੇ ਘਰ ਉੱਚੇ ਕਰਕੇ ਤੇ ਥੋੜ੍ਹਾ ਥੋੜ੍ਹਾ ਬਚਾਅ ਵਾ ਵੀ ਘਰਾਂ ਵਾਲੀ ਜਗ੍ਹਾ ਜਿਹੜੀ ਕੋਈ 5 ਮਰਲੇ 10 ਮਰਲੇ ਉਹ ਬਚੀ ਆ, ਤੇ ਜਿਹੜੇ ਨੀਵੇਂ ਘਰ ਉਹਨਾਂ ਘਰਾਂ ਦੇ ਵਿੱਚ ਪਾਣੀ ਵੜਿਆ ਵਾ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਵਿਖਾਉਂਦੇ ਹਾਂ ਘਰਾਂ ਦੇ ਵਿੱਚ ਦੀ ਪਾਣੀ ਜਿਹੜਾ ਕ੍ਰਾਸ ਕਰ ਰਿਹਾ ਵਾ।
ਅੱਛਾ ਜੀ।
ਹਾਂਜੀ ਹਾਂਜੀ
ਇੱਥੇ ਵੀ ਕ੍ਰੋਸ ਕਰ ਰਹੇ ਆਪਾਂ ਘਰਾਂ ਚੋਂ ਪਾਣੀ।
ਹਾਂਜੀ ਹਾਂਜੀ, ਬਿਲਕੁਲ, ਅੱਗੇ ਚੱਲ ਕੇ ਵਿਖਾ ਦਿੰਦੇ ਤੈਨੂੰ।
ਸੋ ਬਿਲਕੁਲ ਅੱਗੇ ਚੱਲਦੇ ਹਾਂ ਜੀ ਤੇ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਹਾਲਾਤ। ਸੋ ਪਿੰਡ ਦੇ ਅੰਦਰ ਆ ਗਏ ਹਾਂ, ਪਾਣੀ ਦੀ ਸਪੀਡ ਦੇਖੋ ਤੁਸੀਂ, ਪਾਣੀ ਬਹੁਤ ਤੇਜ਼ੀ ਦੇ ਨਾਲ ਪਿੰਡ ਦੇ ਵਿੱਚ ਫਿਰ ਰਿਹਾ ਹੈ। ਪੈਰ ਚੱਕੇ ਜਾ ਰਹੇ ਆ ਬਾਈ, ਥੋੜ੍ਹਾ ਜ਼ੋਰ ਲਾ ਕੇ ਤੁਰਨਾ ਪੈਂਦਾ। ਸੋ ਆਹ ਘਰ ਹੈ ਇੱਕ,
ਹਾਂਜੀ, ਇਹ ਵੀ ਘਰ ਆ ਜੀ।
ਪਾਣੀ ਆ ਜੀ ਇਹਨਾਂ
ਇਹ ਪੂਰਾ ਪਾਣੀ ਦੇ ਨਾਲ ਭਰ ਚੁੱਕਿਆ,
ਹਾਂਜੀ, ਭਰੇ ਆ ਜੀ।
ਭਰ ਚੁੱਕਿਆ ਹੈ।
ਭਰਿਆ ਹੋਇਆ। ਇਸ ਘਰ ਦੇ ਵਿੱਚ ਪਾਣੀ ਵਹਿ ਰਿਹਾ ਤੇ
ਲਾਉਣ ਵਾਲੇ ਪਰ
ਬਾਕੀ ਲੋਕਾਂ ਨੇ ਬੰਨ ਮਾਰੇ ਹੋਏ ਆਪਾਂ ਆਪਣੇ ਘਰਾਂ ਦੇ, ਦੇਖੋ ਬੰਨ ਮਾਰ ਕੇ ਪਾਣੀ ਨੂੰ ਡੱਕਿਆ ਹੋਇਆ।
ਪਰ ਪਾਣੀ ਵੜ ਜਾਂਦਾ ਥਲੀ ਸਾਹਿਬ, ਪਾਣੀ ਵੜ ਜਾਂਦਾ।
ਹਾਂਜੀ,
ਪਤਾ ਕੀ ਆ, ਪਾਣੀ ਜਦੋਂ ਪਾਸਿਓਂ ਉੱਚਾ ਹੋ ਜਾਂਦਾ ਨਾ, ਉਦੋਂ ਥੱਲਿਓਂ ਸੀਰਾਂ ਫੁੱਟਣ ਲੱਗ ਪੈਂਦੀਆਂ ਵਾ। ਤੇ ਇਹ ਕਰਕੇ ਪਾਣੀ ਜਿਹੜਾ ਹੁਣ ਬਾਹਰੋਂ ਉੱਚਾ ਹੋ ਗਿਆ, ਅੰਦਰਲੇ ਦਾ ਨੀਵੇਂ ਆ। ਤੇ
ਹੁਣ ਆਪਾਂ ਗੁਰੂ ਘਰ ਕਿੱਥੇ ਗਏ ਜੀ?
ਇੱਕ ਥਲੀ ਸਾਹਿਬ ਆ ਇੱਥੇ ਸਿੰਘ ਹੈਗਾ ਜੇ
ਸਰ ਆ ਵੀ ਗੁਰਦੁਆਰਾ
ਦੱਸ ਦਿੰਦੇ ਵੀਰ, ਸਿੱਧੇ ਆਪਾਂ ਸੜਕ
ਹਾਂਜੀ,
ਇਹਦੇ।
ਹੀ ਸੜਕ ਜਾਣਾ ਚਾਚਾ।
ਹਾਂ, ਉਹ ਸਰਜੀਤ,
ਇਹਨਾਂ ਦੇ ਕੀ ਹੈ ਜੀ?
ਇਹਨਾਂ ਦਾ ਆਪਦਾ ਜਗ੍ਹਾ ਕੋਈ ਨਹੀਂ ਹੈਗਾ, ਕਿਸੇ ਦੇ ਘਰ ਦੇ ਵਿੱਚ ਇਹ ਰਹਿ ਰਹੇ ਵਿਚਾਰੇ, ਗੁਰਸਿੱਖ ਬੰਦਾ ਏ।
ਅੱਛਾ ਜੀ,
ਹਾਂਜੀ, ਤੇ ਇਹ ਮਿਸਤਰੀ ਸਿੰਘ ਆ, ਬਿਲਡਿੰਗ ਦਾ ਮਿਸਤਰੀ ਸਿੰਘ ਆ, ਪਰ ਇਹਦੇ ਕੋਲੇ ਕੋਈ ਰਹਿਣ ਸਹਿਣ ਨੂੰ ਜਗ੍ਹਾ ਨਹੀਂ ਹੈਗੀ,
ਇਹ ਕਿਰਾਏ ਤੇ ਰਹਿ ਰਿਹਾ ਵੀਰਾ?
ਕਿਰਾਏ ਤੇ ਇੱਕ
ਕਿਰਾਏ ਵਰਗਾ ਹੀ ਹੈ ਜੀ ਸਮਝੋ ਤੁਸੀਂ ਕਿਸੇ ਬਗਾਨੀ ਜਗ੍ਹਾ ਦੇ ਵਿੱਚ। ਸਰਜੀਤ, ਆ ਬੂਹਾ ਖੋਲ, ਕਿੱਧਰ ਦੀ ਨਿਕਲੇਗਾ? ਉਹ ਸਿੰਘ ਆਇਆ ਤੈਨੂੰ ਮਿਲਣ ਵਾਸਤੇ, ਇੱਧਰ ਬਾਹਰ
ਕੋਈ ਨਹੀਂ, ਬਾਅਦ ਦੇ ਵਿੱਚ ਆਉਣ, ਬਾਅਦ ਚ ਆਉਣ।
ਆ ਜਾਓ, ਉਧਰੋਂ ਕਰ ਲਈਏ ਤਾਂ ਹੀ ਤੁਹਾਨੂੰ ਛੱਡ ਮੈਂ ਕਹਿ ਰਿਹਾ, ਦੇਖੋ ਪਹਿਲਾਂ ਦਰਿਆ ਕਵਰੇਜ ਕਰ ਲਓ ਇੱਥੋਂ ਖੜ ਕੇ, ਆਹ ਸਾਰਾ ਦਰਿਆ ਹੀ ਆ ਅੱਗੇ।
ਹੁਣ ਅਸੀਂ ਲੇਟ ਬਹੁਤ ਹੋਏ ਪਏ ਜੀ ਅਸਲ 'ਚ। ਅਸੀਂ ਇਹ ਨਾਲ ਹੀ ਦੂਜੇ ਪਾਸੇ ਦਰਿਆ ਹੀ ਆ। ਹਾਂਜੀ,
ਨਹੀਂ ਆ ਵੀ ਆਪਾਂ ਖੰਭੇ ਤੋਂ ਅੱਗੇ ਜਾਇਆ ਨਹੀਂ ਜਾਣਾ, ਅੱਗੇ ਦਰਿਆ ਹੀ ਹੈ।
ਆ ਵੇ
ਅੱਛਾ ਜੀ, ਆਹ ਖੰਭੇ ਤੋਂ ਅੱਗੇ ਨਹੀਂ ਜਾਇਆ ਜਾਣਾ ਜੀ,
ਹਾਂਜੀ
ਨਾ ਜੀ ਨਾ, ਅੱਗੇ ਨਹੀਂ ਜਾਇਆ ਜਾਣਾ।
ਸੋਨੇ ਨਹੀਂ ਹੈਗੇ ਘਰੇ।
ਡੁੱਬ ਜਾਊਂਗਾ ਜੀ ਪੂਰੇ।
ਹਾਂਜੀ ਹਾਂਜੀ, ਅੱਗੇ ਬਹੁਤ ਡੂੰਘਾ, ਬਹੁਤ ਡੂੰਘਾ ਪਾਣੀ ਇੱਥੇ, ਕਮ ਤੋਂ ਕਮ 15 ਫੁੱਟ ਡੂੰਘਾ ਪਾਣੀ ਹੈ ਇਸ ਤੋਂ ਅੱਗੇ।
ਹਾਂਜੀ, ਬੱਲੇ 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 ਬੱਲੇ, 15 ਫੁੱਟ ਹੈ।
ਹਾਂਜੀ,
ਆਹ ਖੰਭੇ ਤੋਂ ਬਾਅਦ ਖੰਭਾ ਦਿਖ ਰਿਹਾ।
ਖੱਬੇ ਤੋਂ ਅਗਲੇ
ਸੋ
ਆਹੋ ਆਹੋ,
ਬੰਨੇ ਬਾਬਾ ਜੀ ਪਾਣੀ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਡੂੰਘਾ ਜੋ, ਘੱਟ ਤੋਂ ਘੱਟ ਵੀ ਹੋਊਗਾ ਤੇ 8-9 ਫੁੱਟ ਪਾਣੀ ਹੈ।
ਹਾਂਜੀ
ਆਪਾਂ ਜ਼ਰੂਰ ਰਿਸਕ ਲੈਣਾ, ਆਪਾਂ ਦੱਸਤਾ ਲੋਕਾਂ ਨੂੰ ਜੀ ਫਿਰ ਕਿ ਜਾ ਕੇ ਦਿਖਾਈਏ ਜੀ, ਵਿੱਚ ਡੁੱਬ ਕੇ ਦਿਖਾਈਏ ਕਿੱਦਾਂ।
ਹਾਂਜੀ ਹਾਂਜੀ।
ਨਹੀਂ, ਆਪਾਂ ਨੇ ਦੱਸਿਆ ਹੀ ਆ ਤੁਹਾਨੂੰ ਮੈਂ ਡੂੰਘਾ।
ਨਹੀਂ ਨਹੀਂ, ਤੁਹਾਨੂੰ ਦੱਸਿਆ ਹੀ ਆ ਵੀ ਨਹੀਂ।
ਹਾਂਜੀ ਹਾਂਜੀ, ਨਹੀਂ ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਜੀ, ਮੈਂ ਸਮਝ ਗਿਆ
ਉਹ ਖੰਭੇ ਆ ਵੇਖੋ, ਆ ਆਪਾਂ ਥੜੇ ਤੱਕ ਜਾ ਸਕਦੇ।
ਬਿਲਕੁਲ।
ਉਹ ਖੰਭੇ ਤੱਕ ਜਾ ਸਕਦੇ
ਪਾਣੀ ਇੱਧਰ ਮੈਨੂੰ ਪੈਂਟ ਵੀ ਉੱਪਰ ਚੱਕਣੀ ਪੈਣੀ।
ਜ਼ਿਆਦਾ
ਹਾਂ, ਡੂੰਘਾ ਪਾਣੀ ਜ਼ਿਆਦਾ ਇੱਧਰ ਹੈ ਨਾ, ਵੱਧ ਰਿਹਾ ਜੀ, ਪਾਣੀ ਵੱਧ ਰਿਹਾ ਇੱਧਰ।
ਹਾਂ ਇੱਧਰ ਵੱਧ ਰਿਹਾ। ਜੇ ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣਾ ਫਿਰ ਤਾਂ ਤੁਹਾਨੂੰ ਪੈਂਟ ਭਿਉਣੀ ਪਊਗੀ, ਉਹ ਤੁਸੀਂ ਦੇਖੋ।
ਇੱਥੋਂ ਵੀਡੀਓ ਲੈ ਲੈਣਗੇ।
ਕੋਈ ਨਹੀਂ, ਆਪਾਂ ਕਰ ਲੈਂਦੇ ਨੂੰ। ਇਹ ਗੁਰਦੁਆਰਾ ਸਾਹਿਬ ਦੇ ਮਹਾਰਾਜ ਦੇ ਸਰੂਪ ਸੁਰੱਖਿਅਤ ਨੇ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਿਰਪਾ ਗੁਰੂ ਸਾਹਿਬ ਦੀ, ਬਹੁਤ ਉੱਚਾ ਸਥਾਨ ਅੰਦਰੋਂ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਚਲੋ
ਹਾਂਜੀ ਹਾਂਜੀ, ਕੋਈ ਨਹੀਂ ਮਹਾਰਾਜ।
ਉੱਚਾ ਵਾ ਤੋਂ
ਮੇਰਾ ਵੀਰ ਬੱਚਾ ਲੈ ਕੇ ਤੁਸੀਂ ਨਾਲ, ਮੈਂ ਕਹਿੰਦਾ ਮੋਹਰੇ ਨਾ ਹੋਵੋ, ਪਿੱਛੇ
ਨਹੀਂ ਕੋਈ ਨਹੀਂ,
ਗਾੜੀ ਸੜਕ ਵਾ।
ਪਿੱਛੇ ਰਹੋ ਤੁਸੀਂ।
ਇੱਥੋਂ ਦੇ ਰਹਿਣ ਵਾਲੇ ਆ ਇਹ, ਇਹਨਾਂ ਨੂੰ ਪਤਾ ਵਾ ਕਿੱਥੋਂ ਤੱਕ ਪਾਣੀ, ਕੀ ਸਥਿਤੀ ਆ ਪਾਣੀ ਦੀ।
ਠੀਕ ਹੈ ਜੀ,
ਹਾਂਜੀ, ਉਹ ਵੀ ਘਰ ਜੇ ਮਹਾਰਾਜ
ਇਹ ਵੀ ਸੜਕ ਜਾ ਰਹੀ ਆ।
ਪਾਣੀ ਗੋਡਿਆਂ ਤੇ ਉੱਪਰ ਆ ਗਿਆ ਜੀ ਹੁਣ।
ਹਾਂਜੀ, ਇਸ ਤੋਂ
ਹਰੀ ਸਾਹਿਬ, ਉਹ ਵੇਖੋ, ਉਹ ਵੀ ਘਰ ਜੇ ਆ, ਸਾਰੇ ਘਰ ਹੀ ਜੇ ਆ
ਹਾਂਜੀ, ਇਹ ਵੀ ਸੜਕ ਹੈ ਜੀ,
ਬਸ ਗੁਰਦੀਪ, ਹੁਣ ਨੀ ਗਾਂਹ ਜਾਣਾ ਆਪਾਂ।
ਇੱਧਰ। ਹਾਂ, ਨਹੀਂ ਗਾਂਹ ਬੱਸ ਕੇ ਹੁਣ ਗਾਂਹ ਤੋਂ ਆਪਾਂ ਕੀ ਲੈਣ ਜਾਣਾ ਗਾਂਹ ਤੇ। ਹੁਣ ਵੇਖੋ ਗਾੜੀ ਪਾਣੀ ਪਾਣੀ, ਸਾਰਾ ਦਰਿਆ ਹੀ ਆ ਜੀ।
ਪੂਰਾ ਦਰਿਆ ਚੱਲ ਰਿਹਾ ਤੇ
ਬਿਲਕੁਲ ਬਿਲਕੁਲ ਸਾਫ਼ ਤੌਰ ਤੇ ਸਿੱਧਾ ਦੇਖਿਆ ਜਾ ਸਕਦਾ ਹੈ। ਗੁਰਪ੍ਰੀਤ ਅੱਗੇ ਹੋ ਕੇ ਥੋੜ੍ਹਾ ਜਿਹਾ ਕਰ।
ਹਨੇਰਾ ਜ਼ਿਆਦਾ ਦਿਖਦਾ ਨਹੀਂ।
ਚਲੋ ਜਿੰਨਾ ਵੀ ਹੈਗਾ, ਇਹ ਜਿਸ ਤਰ੍ਹਾਂ ਇਹ ਦਿਖ ਰਿਹਾ ਇਸ ਤਰ੍ਹਾਂ ਹੀ ਪਲੇਨ ਏਰੀਆ। ਇਹ ਖੇਤ ਸੀਗੇ ਵੈਸੇ।
ਹਾਂਜੀ ਹਾਂਜੀ, ਬਹੁਤ ਪੱਕੇ ਝੋਨੇ ਸੀ ਇਹ।
ਹਾਂਜੀ, ਝੋਨਾ ਲੱਗਾ ਹੋਇਆ ਜੀ, ਝੋਨਾ ਲੱਗਾ
15-15 ਫੁੱਟ ਪਾਣੀ ਆ ਗਿਆ ਇੱਥੇ।
ਹਾਂਜੀ, ਜ਼ਮੀਨ ਪੁੱਟਤੀ ਹੈ, ਖਰਾਬ ਕਰਤੀ ਹੈ।
15 ਫੁੱਟ ਜੀ, ਪੁੱਟਤੀ ਥੱਲੇ ਜ਼ਮੀਨ ਪੁੱਟਤੀ ਸਰ ਜੀ। 15-15 ਫੁੱਟ ਡੂੰਘਾ ਟੋਆ ਵਾ ਥੱਲੇ।
ਇਹ ਤਾਂ ਜਦੋਂ ਹੁਣ ਪਾਣੀ ਇੱਥੋਂ ਜਾਣਾ ਉਦੋਂ ਪਤਾ ਲੱਗਣਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਪਤਾ ਲੱਗੂਗਾ ਵੀ ਕਿੰਨਾ ਡੂੰਘਾ ਇੰਨਾ
ਹਾਲੇ ਤਾਂ ਬੰਦ।
ਤੁਸੀਂ ਅੱਜ ਤੋਂ 10-15 ਦਿਨਾਂ ਬਾਅਦ ਆਣ ਕੇ ਇੱਥੋਂ ਕਵਰੇਜ ਕਰਿਆ ਜੇ, ਫੇਰ ਵੇਖਿਆ ਜੇ ਵੀ ਇੱਥੇ ਕੀ ਬਣਦਾ।
ਜਿਹੜਾ 23 ਦੇ ਵਿੱਚ ਪੁੱਟਿਆ ਨਾ ਇੱਥੇ ਟੋਆ, ਉਹ ਤਾਂ 20 ਫੁੱਟ ਤੋਂ ਥੱਲੇ ਜ਼ਿਆਦਾ ਪੁੱਟਦਾ।
ਹਾਂਜੀ ਹਾਂਜੀ
ਸੋ ਬਿਲਕੁਲ ਜੀ, ਇਹ ਹਾਲਾਤ ਨੇ ਪਿੰਡ ਦੇ। ਸੋ ਪਿੰਡ ਦੇ ਇਕੱਲੇ ਇਕੱਲੇ ਘਰ ਦੇ ਵਿੱਚ ਤਾਂ ਨਹੀਂ ਜਾਇਆ ਜਾਣਾ, ਪਰ ਤੁਹਾਨੂੰ ਦੱਸ ਦਈਏ ਇਸੇ ਤਰ੍ਹਾਂ ਇਹ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਹਾਲਾਤ ਇਸੇ ਤਰ੍ਹਾਂ ਦੇ ਬਣੇ ਹੋਏ ਨੇ। ਸੋ ਨਲਕਾ ਲੱਗਿਆ ਸੀਗਾ,
ਹਾਂਜੀ ਹਾਂਜੀ।
ਉਹ ਵੀ ਡੁੱਬ ਗਿਆ।
ਵਾਪਸੀ ਨਹੀਂ, ਨਹੀਂ ਵਾਪਸੀ, ਪਾਣੀ ਜ਼ਿਆਦਾ।
ਨਹੀਂ, ਪਾਣੀ ਵੱਧ ਰਿਹਾ ਬਾਈ, ਆਪਾਂ ਪਾਣੀ ਵੀ ਵੱਧ ਵੀ ਰਿਹਾ ਪਾਣੀ ਵੈਸੇ ਵੀ। ਅਸੀਂ ਕਿਉਂਕਿ ਪਿੱਛੇ ਮੁੜਨਾ ਬਾਈ, ਪਾਣੀ ਵੱਧ ਗਿਆ ਨਾ, ਸਾਨੂੰ ਬੰਨ ਤੇ ਔਖੀ ਹੋ ਜਾਣੀ ਸਾਨੂੰ।
ਅੰਦਰ ਨੂੰ ਰਹੋ ਮੜਾ, ਅੰਦਰ ਨੂੰ ਰਹੋ ਤੁਸੀਂ, ਅੰਦਰ ਨੂੰ
ਉਹ ਘਰ ਵਾਲੇ ਹੈਗੇ ਆ ਜੀ ਇੱਥੇ?
ਆਵੇ ਲੈ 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 ਆਵੇ, ਆ ਰਹੇ ਵਾਪਸ।
ਆ ਜਾਓ, ਆ ਜਾਓ ਜੀ।
ਬੋਲ ਬੋਲ, ਕੁਛ ਨਹੀਂ ਹੁੰਦਾ, ਤੂੰ ਚੁੱਪ ਕਰਕੇ ਬੈਠਾ ਰਹਿ, ਮੈਂ ਨਹੀਂ ਖਾਓ ਕਰ। ਤੂੰ ਨਹੀਂ ਬੋਲਣਾ, ਤੂੰ ਕਿੱਥੇ ਆ?
ਹੋਰ ਵੀਰ ਜੀ?
ਚੜ੍ਹਦੀ ਕਲਾ ਜੀ, ਤੁਹਾਡਾ ਘਰ ਹੈ ਜੀ
ਹਾਂ, ਮੇਰੇ ਭਰਾ ਦਾ ਪਰਲਾ ਮੇਰਾ।
ਪਰਲਾ? ਹਾਂਜੀ, ਦਿਖਾਓ ਪਰਲਾ। ਹਾਂਜੀ ਬੋਲੋ
ਦੋਵਾਂ ਧੀਆਂ ਦਾ ਪਿਓ ਇਹਦਾ ਕੋਠੇ ਵੇਲਾ ਮੇਰੇ ਚੋਈ ਜਾਂਦੇ ਮੰਦੇ ਆ।
ਬਾਈ ਜੀ। ਆਉਣਗੇ ਹੁਣ ਤੁਹਾਡੇ, ਜਾਂ ਮੈਂ ਦੇ ਦਿੱਤਾ ਤੁਹਾਡੇ ਪਿੰਡ ਦਾ ਐਡਰੈਸ, ਆਉਣਗੇ ਲੋਕ, ਦੱਸ ਦਿਓ ਉਹਨਾਂ ਨੂੰ।
ਹਾਂ ਹਾਂ, ਆਵੇ ਆਪਣਾ ਘਰ ਆ ਤੇ ਥੱਲੇ ਵੀ ਪਾਣੀ, ਉੱਤੋਂ ਵੀ ਕੋਠੇ ਚੋਈ ਜਾਂਦੇ। ਇੱਕ ਆਹ ਧੀ ਮੇਰੀ, ਇੱਕ ਥੋੜੀ 7 ਸਾਲਾਂ ਦੀ ਹੈ।
ਕੋਈ ਗੱਲ ਨਹੀਂ ਵੀਰੇ।
ਪਹਿਲਾਂ ਆਹ ਕਵਰੇਜ ਕਰੋ, ਉਸ ਤੋਂ ਬਾਅਦ ਚ।
ਬਾਈ ਕਹਿੰਦਾ ਮੇਰਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ।
ਬਹੁਤ ਬੁਰਾ ਮਾਲ ਬੰਨ ਤੇ ਬੱਧਾ ਵਾ, ਬੰਨ ਤੇ ਬੱਧਾ ਮਾਲ ਮੇਰਾ, ਜਾ ਕੇ ਦੇਖ ਲਓ ਵੀਡੀਓ।
ਹਾਂਜੀ, ਡੰਗਰ ਬੱਚਾ ਹੈ ਬੰਨ ਤੇ ਆ।
ਹਾਂ, ਮਰਨ ਵਾਲੇ ਹੋਏ ਪਏ ਆ, ਪੱਠੇ ਵੀ ਨਹੀਂ ਖਾਣ ਡਏ ਵਿਚਾਰੇ, ਘਰ ਦਾ ਅਫਸੋਸ ਕਰਨ ਡਏ ਆ। ਆਹ ਨਿੱਕੇ ਨਿੱਕੇ ਜਵਾਕ ਆ ਮੇਰੇ, ਤੇ ਉੱਤੋਂ ਵੀ ਕੋਠੇ ਚੋਈ ਜਾਂਦੇ ਆ ਤੇ ਥੱਲਿਓਂ ਵੀ ਪਾਣੀ ਕੋਠਿਆਂ ਦੇ ਵਿੱਚ। ਹੁਣ ਮੈਂ ਦੱਸ ਕਿੱਧਰ ਜਾਵਾਂ?
ਕੀ ਕੰਮ ਕਰਦੇ ਹੋ ਵੀਰੇ?
ਮੈਂ ਦਿਹਾੜੀ ਧੱਪਾ ਕਰਦਾ ਮਜਬੀ ਸਿੰਘ ਦਾ।
ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਮੰਦਾ ਹਾਲ ਆ ਮੇਰਾ।
ਕੋਈ ਨਹੀਂ, ਤਾਂ ਜ਼ਰੂਰ ਬਾਈ ਹੋਰਾਂ ਨੂੰ ਜ਼ਰੂਰ ਮਿਲ ਕੇ ਜਾਇਓ। ਇਹ ਪਿੰਡ ਦੇ ਨਾਲ ਹੀ ਜਿੱਥੇ ਬਾਈ ਹੋਰਾਂ ਦੀ ਛਾਨਾ, ਉਹਦੇ ਨਾਲ ਹੀ ਇੱਧਰ। ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ।
ਕੁਲਵੰਤ ਸਿੰਘ। ਕੁਲਵੰਤ ਸਿੰਘ ਨੂੰ ਵੀ ਜ਼ਰੂਰ ਮਿਲ ਕੇ ਜਾਇਓ ਜੀ, ਉਸੇ ਸੜਕ ਦੇ ਉੱਤੇ ਆ ਜਾਂਦਾ ਹੈ। ਤਾਂ ਇੱਧਰੋਂ ਠੀਕ ਹੈ।
ਅੱਗੇ ਲਾਉਂ, ਚਲੋ ਘਰੇ ਚਲੋ ਚਲੋ।
ਸੋ ਕੱਚਾ ਘਰ ਹੈ ਤੇ ਬਾਲਿਆਂ ਦੀਆਂ ਛੱਤਾਂ। ਇਹ ਬਾਈ ਤੇੜ?
ਹਾਂਜੀ, ਆ ਤੇੜਾ ਜੀ, ਆਵੇ ਇੱਧਰ ਵੀ ਆਈ।
ਇਹ ਕਦੋਂ ਆਈਆਂ ਤੇੜਾਂ?
ਆਹ ਪਾਣੀ 'ਚ ਆਈਆਂ ਵੇ।
ਪਿਛਲੀ ਵਾਰ?
ਹਾਂਜੀ, ਤੇਜ਼।
23 ਚ ਹੈ?
ਹਾਂ।
ਤੇ ਇਸ ਤੋਂ ਵੱਧ ਆ ਗਿਆ ਸੀ ਪਾਣੀ 23 ਚ ਬਾਈ?
ਹਾਂਜੀ, ਆਣਾ ਨਾ।
ਇੱਥੇ ਤੱਕ ਹੈ।
ਹੂੰ।
ਸੋ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਫਿਰ ਉਹ ਝਟਕਾ ਮਾਰਦਾ ਨਾ ਜੀ।
ਜਾਂ ਅੱਗੇ ਵੀ ਵਿਖਾ ਦਿਓ ਥਲੀ ਸਾਹਿਬ।
ਆਵੇ ਆਵੇ ਸਾਰੇ ਕੰਮ ਪੱਟੀ।
ਸੋ ਬੈੱਡ ਵਗੈਰਾ ਵੀਰ ਹੋਰਾਂ ਨੇ ਆਪਣੇ ਸਾਰੇ, ਹਾਂਜੀ, ਕੰਧ ਮੈਂ ਦੇਖੀ ਉੱਤੇ ਰੱਖ ਲਿਆ। ਬੜੇ ਹਾਲਾਤ ਬਾਈ ਤਰਸਯੋਗ ਹੋਏ ਪਏ ਆ। ਬਹੁਤ ਸੌਖਾ ਕਹਿਣਾ ਘਰ ਬੈਠ ਕੇ ਵੀ ਹੜ੍ਹ ਆ ਗਏ ਜੀ, ਪਰ ਜਿਹੜੇ ਇਹ ਇਹਨਾਂ ਦਾ ਜੀਣਾ ਜਿਸ ਤਰ੍ਹਾਂ ਇਹ ਜੀ ਰਹੇ ਆ, ਉਹ ਪੁੱਛੋ। ਭੈਣ, ਆਪਣਾ ਘਰ ਹੈ?
ਹਾਂਜੀ।
ਤੇ ਕਿਵੇਂ ਗੁਜ਼ਾਰ ਰਹੇ ਹੋ ਜੀ ਫਿਰ?
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਬਹੁਤ ਔਖੇ ਆ।
ਕੋਈ ਆਇਆ ਪ੍ਰਸ਼ਾਸਨ ਵਾਲਾ?
ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਵਾਲਾ ਨਹੀਂ ਇੱਥੇ ਕੋਈ ਪਹੁੰਚਿਆ ਮਤਲਬ?
ਕੋਈ ਨਹੀਂ ਪਹੁੰਚਿਆ। ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ। ਹਾਲਤ ਵੇਖ ਲਓ ਕਿੰਨੀ ਮੰਦੀ ਹੋ ਰਹੀ ਸਾਡੇ ਘਰ ਦੀ। ਆਹ ਦੇਖ ਲਓ, ਕੰਧਾਂ ਤੇੜਾਂ ਆ ਗਈਆਂ, ਸਾਰੇ ਘਰ ਨੂੰ ਤੇੜਾਂ ਆਈਆਂ। ਹਜੇ ਤਾਂ ਪਹਿਲਾਂ ਹੀ ਨਹੀਂ ਸਾਨੂੰ ਪਾਣੀ ਭੁੱਲਿਆ, ਦੂਰੀ ਯਾਰ ਫੇਰ ਆ ਗਿਆ।
ਬੜਾ ਔਖਾ ਬਾਈ।
ਹਾਂਜੀ ਹਾਂਜੀ, ਬਹੁਤ ਮੁਸ਼ਕਲ ਆ ਜੀ। ਆ ਵੇਖਿਆ ਜੀ, ਟੋਆ ਜੀ ਇੱਥੇ।
ਇਹ ਤੋਂ ਆਹ ਗਾੜੀ ਆ, ਜਿੱਥੇ ਡੰਡਾ ਉੱਥੇ ਆ।
ਠੀਕ ਹੈ ਜੀ, ਇਹ ਮੈਂ ਬਿਲਕੁਲ ਇਹ
ਅੱਗੇ ਵੀ ਘਰ ਹੈਗਾ ਜੀ ਇੱਕ, ਆਵੇ ਇੱਧਰਲੇ ਪਾਸੇ।
ਇੱਕ ਇੱਧਰ ਵੀ ਘਰ ਹੈਗਾ, ਉਹਦੇ ਵਿੱਚ ਵੀ ਪਾਣੀ ਵੜਿਆ ਹੋਇਆ ਜੀ। ਇਹ ਭਰਾਵਾਂ ਦੇ ਘਰ ਹੈ ਜੀ?
ਹਾਂਜੀ ਹਾਂਜੀ, ਦੋ ਭਰਾ ਜੀ।
ਦੋ ਭਰਾਵਾਂ ਦੇ। ਤੇ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਬਾਈ ਜੀ, ਇਹ ਅਸੀਂ ਜਿੱਥੇ ਤੱਕ ਜਾ ਸਕਦੇ ਉੱਥੇ ਤੱਕ ਗਏ ਆ। 10-10, 15-15 ਫੁੱਟ ਘਰਾਂ ਦੇ ਵਿੱਚ 12-12 ਫੁੱਟ, 10-10 ਫੁੱਟ ਪਾਣੀ ਵੜਿਆ ਹੋਇਆ ਤੇ ਦੂਜੀ ਦੂਜੀਆਂ ਮੰਜ਼ਿਲਾਂ ਤੇ ਰਹਿ ਰਹੇ ਆ। ਕੁਝ ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਰੈਸਕਿਊ ਕਰਕੇ। ਤੇ ਇਸ ਸਾਈਡ ਵੀ ਦੇਖ ਸਕਦੇ ਹੋ, ਡੁੱਬੇ ਪਏ ਆ ਘਰ। ਤੇ ਇਹਨਾਂ ਦੇ ਡੰਗਰ ਪਸ਼ੂ ਜੀ?
ਉੱਥੇ ਬੰਨੇ ਬਾਹਰ ਕਿਸੇ ਦੇ ਘਰੇ।
ਅੱਛਾ, ਜਿੱਥੇ ਸੁੱਕਾ ਹੈ।
ਹਾਂਜੀ, ਸੁੱਕੇ ਥਾਂ ਤੇ। ਹਾਂਜੀ, ਆ ਮਾਲ ਵਾਲੇ ਬਰਾਂਡੇ ਸਾਡੇ ਪਏ, ਉਹ ਵੀ।
ਨੀਂਦ ਵੀ ਬਹੁਤ ਔਖੀ ਆਉਂਦੀ ਹੋਣੀ ਭਾਜੀ ਯਾਰ।
ਉੱਥੇ ਗੁਰਦੁਆਰੇ ਬੈਠੇ ਸੀ ਤਾਂ।
ਗੁਰਦੁਆਰੇ ਬੈਠੇ?
ਹਾਂਜੀ ਹਾਂਜੀ, ਗੁਰਦੁਆਰੇ ਬੈਠੇ।
7-8 ਦਿਨ ਤੋਂ ਗੁਰਦੁਆਰੇ ਰਹਿ ਰਿਹਾ ਜੀ।
ਜਿੱਦਣ ਪਾਣੀ ਆਇਆ ਉਦੋਂ ਦੇ ਗੁਰਦੁਆਰੇ ਆ ਜੀ। ਹਾਂ।
ਗੁਰੂ ਘਰ ਸਹਾਰਾ ਬਣਿਆ।
ਹਾਂਜੀ, ਗੁਰੂ ਘਰ। ਹਾਂਜੀ।
ਉੱਥੇ ਸੁੱਕਾ ਹੈ ਜੀ?
ਹਾਂਜੀ, ਗੁਰੂ ਘਰ ਸੁੱਕਾ ਜੀ। ਹਾਂਜੀ, ਉੱਥੇ ਬੈਠੇ।
ਠੀਕ ਹੈ, ਠੀਕ।
ਠੀਕ ਹੈ।
ਕੋਈ ਹੋਰ ਕਿਸੇ ਤਰ੍ਹਾਂ ਦਾ ਰਾਸ਼ਨ ਵਗੈਰਾ ਭਾਜੀ ਹੈਗਾ ਆ ਰਿਹਾ?
ਮਿਲਦਾ ਵੀ, ਜੋ ਸੰਸਥਾ ਵੰਡ ਕੇ ਜਾਂਦੀ ਮਿਲਦਾ।
ਹਾਂ, ਜੋ ਸਰਕਾਰ ਵੱਲੋਂ ਆਉਂਦਾ ਉਹ ਵੀ ਮਿਲਦਾ ਜੀ।
ਠੀਕ ਹੈ।
ਹਾਂਜੀ, ਜਿੰਨਾ ਆਉਂਦਾ ਓਨਾ ਮਿਲੀ ਜਾਂਦਾ।
ਠੀਕ ਹੈ ਜੀ। ਸਬਰ ਚੋਂ।
ਹਾਂਜੀ ਹਾਂਜੀ, ਸਬਰ।
ਚਾਰਾ ਵਗੈਰਾ ਜੀ ਪਸ਼ੂਆਂ ਨੂੰ?
ਹਾਂ, ਮਿਲੀ ਜਾਂਦਾ ਜੋ ਸੰਤਾਂ ਦਿੰਦੀ ਵੰਡ ਵੰਡ ਵਰਤ ਕੇ।
ਠੀਕ ਹੈ ਜੀ, ਠੀਕ।
ਹਾਂਜੀ, ਵੰਡ ਵਰਤ ਕੇ ਜੋ ਮੰਨ ਲਾ ਭੈਣ ਭਰਾ ਦੇ ਕੇ ਜਾਂਦੇ, ਉਹ ਸਾਰਿਆਂ ਨੂੰ ਮਿਲੀ ਜਾਂਦਾ ਥੋੜ੍ਹਾ।
ਕੰਮ ਕੀ ਕਰਦੇ ਹੋ ਭਾਜੀ?
ਮੋਟਰਾਂ ਕਰਦੇ।
ਮੋਟਰ ਜੀ।
ਹਾਂ।
ਆ ਤਾਂ ਹੀ ਟੈਸਟ ਪਿੰਨ ਪਾਇਆ ਹੋਇਆ ਪੱਕਾ ਹੀ ਹੈ।
ਹਾਂ, ਫਸਲ ਬੀਜੀ ਰੁੜ ਗਈ, ਪਾਣੀ ਠੇਕੇ ਤੇ ਲਈ।
ਓਹੋ, ਕਿੰਨੀ ਕੁ ਭਾਜੀ?
5 ਕਿੱਲੋ ਨਰਮਾ ਲਾਇਆ, ਸਾਰਾ ਰੁੜ ਗਿਆ ਜੀ।
ਓਹੋ, ਚਲੋ।
ਇਹਨਾਂ ਦੇ ਆਪਣੀ ਪੈਲੀ ਭਾਜੀ ਹੈ ਨਹੀਂ ਕਿ ਇਹਨਾਂ ਨੇ ਠੇਕੇ
ਵਾਹਿਗੁਰੂ।
ਆਪਦੀ ਨਹੀਂ ਹੈਗੀ।
ਤੇ ਲਈ ਹੋਈ ਸੀ।
ਠੀਕ ਹੈ ਜੀ।
ਉਹ ਵੀ ਰੁੜ ਗਈ।
ਹੂੰ।
ਅੱਛਾ।
ਹਾਂਜੀ, ਆਪਣਾ ਤਾਂ ਬਸ ਘਰ ਘਰ ਹੀ ਆ ਇਹੀ।
ਆਹ ਕੋਠੇ ਆਪਣੇ 23 ਦੇ ਪਾਟੇ ਉਦੋਂ ਦੇ ਕਿਸੇ ਨੇ ਪਾਏ ਹੀ ਨਹੀਂ ਤੇ। ਹਾਂ।
ਕੋਈ ਆਇਆ ਨਾ।
ਇਹ ਤਾਂ ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ ਜੀ।
ਨਹੀਂ, ਸਰਕਾਰ ਨੇ ਕਿੱਥੋਂ ਕੋ ਦੇਣਾ ਹੈ?
ਸੀ ਜੀ, ਚੱਲ ਗਿਆ।
ਉਮੀਦ ਹੁਣ ਹੈਗੀ ਤੁਹਾਨੂੰ ਵੀ ਹੁਣ ਦੇ ਦੇਣਗੇ?
ਉਹ ਤਾਂ ਵਾਹਿਗੁਰੂ ਦੇ ਵੱਸ ਜੀ।
ਗੁਰੂ ਸਾਹਿਬ ਆ ਜੀ ਦੇਵੇ।
ਆਪਾਂ ਕੀ ਆਸ ਹੈ, ਸਰਕਾਰ ਦੀ ਮਰਜ਼ੀ ਦੇ ਸਕਦੀ, ਨਹੀਂ ਮਰਜ਼ੀ ਨਹੀਂ ਦੇ ਸਕਦੀ।
ਸੋ ਬਿਲਕੁਲ ਜੀ, ਠੀਕ ਹੈ ਜੀ।
ਬਹੁਤ ਦੂਰੋਂ।
ਸੋ ਹਾਲਾਤ ਕਾਫੀ ਮਾੜੇ ਆ ਘਰਾਂ ਦੇ, ਪਾਣੀ ਵੜਿਆ ਹੋਇਆ ਦਿਖਾਇਆ ਤੁਹਾਨੂੰ। ਤਾਂ ਤੁਸੀਂ ਜੇ ਕੋਈ ਵੀ ਆਉਂਦਾ ਤਾਂ ਇੱਧਰ ਆ ਕੇ ਜਿਨ੍ਹਾਂ ਨੇ ਸੇਵਾ ਵਗੈਰਾ ਕਰਨੀ ਹੈ ਤਾਂ ਦੇਖ ਸਕਦਾ, ਜਾਇਜ਼ਾ ਲੈ ਸਕਦਾ। ਤੇ ਇੱਕ ਗ੍ਰੰਥੀ ਵੀਰ ਦਾ ਘਰ ਆ, ਉਹ ਵੀ ਤੁਹਾਨੂੰ ਦਿਖਾਇਆ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.